ਚੱਲ ਅੱਜ ਤਾਂ ਮੈਂ ਘਰੇ ਚਲੀ ਹੀ ਜਾਣਾ, ਪਰ ਜਿੰਨਾ ਦੁੱਖ ਉਰੇ ਆਉਣ ਦਾ ਹੋਇਆ ਸੀ ਨਾ, ਜਾਣ ਦੀ ਕੋਈ ਖੁਸ਼ੀ ਨਹੀਂ ਖਾਸ ਹੋ ਰਹੀ। ਦੇਖਦੀ ਹਾਂ ਬਾਹਰ ਜਾ ਕੇ ਵੀ ਕੀ ਬਣਦਾ ਮੇਰਾ।
ਮਹਿੰਦਰ ਕੌਰ, ਤੇਰੀ ਰਿਹਾਈ ਹੋ ਚੁੱਕੀ ਹੈ।
ਹੁਣ ਤਾਂ ਇਹ ਵੀ ਦੇਖਣਾ ਪੈਣਾ ਵੀ ਜਾਣਾ ਕਿੱਥੇ ਹੈ।
ਹਾਏ ਮੈਂ ਮਰ ਗਈ। ਖਰੇ ਕਿੱਧਰ ਮਰਿਆ ਹੁਣ ਜੱਬ ਖਾਨਾ। ਉਧਰੋਂ ਮੇਰੀ ਬਾਂਹ ਅੱਗ ਲੱਗੀ ਦੁਖੀ ਜਾਂਦੀ ਐ, ਉਧਰੋਂ ਲੱਤ ਦਰਦ ਕਰੀ ਜਾਂਦੀ ਐ। ਐ ਨਹੀਂ ਕਹਿੰਦਾ ਵੀ ਮਾੜੀ ਮੋਟੀ ਨੂੰ ਦਵਾਈ ਦਵਾ ਲਿਆ ਮਾਂ, ਹੈ ਬਾਹਰ ਬਿਠਾ ਦਾਂ ਕਿਤੇ ਉੱਥੇ। ਵੇ ਜੀ ਕਿੱਧਰ ਗਿਆ ਵੇ ਜੀ? ਆ ਗਿਆ, ਆ ਜਾ ਹੁਣ ਗਾਹਾਂ ਉੱਥੇ ਮੂੰਹ ਚੱਕੀ ਖੜਾ ਹੈ।
ਹਾਂ, ਕੀ ਹੋ ਗਿਆ? ਕਿਵੇਂ ਭੌਂਕ ਰਹੀ ਹੈ?
ਜੇ ਐਂ ਬੋਲੇਗਾ ਨਾ 4 ਦਿਨ ਨਹੀਂ ਰਹਿਣਾ ਮੋਰੇ। ਹਾਂ, ਇੱਜ਼ਤ ਨਾਲ ਬੋਲਿਆ ਕਰ ਮਾੜਾ ਮੋਟਾ ਮੈਨੂੰ।
ਨਾ ਕੀ ਹੋ ਗਿਆ ਤੇਰੇ ਹੁਣ?
ਕੀ ਹੋ ਨਾ ਤੈਨੂੰ ਨਹੀਂ ਪਤਾ, ਨਾਲੇ ਮੇਰਾ ਮੋਢਾ ਹੱਲਿਆ ਪਿਆ, ਨਾਲੇ ਮੇਰੀ ਬਾਂਹ ਆਹ ਲੱਤ ਦੁਖਦੀ ਹੈ।
ਤੇਰਾ ਤਾਂ ਰੋਜ਼ ਹੀ ਕੁਛ ਨਾ ਕੁਛ ਹੱਲਿਆ ਰਹਿੰਦਾ, ਕਦੇ ਠੀਕ ਵੀ ਹੋਇਆ?
ਹਾਂ, ਫਿਰ ਉਹਦਾ ਦੇਖ ਕੇ ਕਰਾਉਣਾ ਸੀ ਵਿਆਹ।
ਦੇਖ ਕੇ ਕਰਾਉਣਾ ਦੀ ਵਿਆਹ।
ਹਾਂ,
ਚੱਲ ਹੁਣ ਉੱਠ ਖੜ ਫਿਰ।
ਨਾਲ ਤਾਂ ਬਾਹਰਲੇ ਬੈੱਡ ਤੇ ਬਿਠਾ ਦੇ ਮੈਨੂੰ, ਨਾਲੇ ਦੋ ਨਿੰਬੂ ਪਾ ਕੇ ਸਕੰਜਵੀ ਬਣਾ ਦੇ।
ਲੈ। ਅੱਛਾ, ਕੋਈ ਨਾ ਬਣਾ ਦਾਂਗੇ।
ਦੇ ਜੇ ਮੈਂ ਆਪਣੇ ਭਾਰ ਸਿਰ ਉੱਠਣਾ ਫਿਰ ਤੇਰੇ ਤੋਂ ਮੈਂ ਟਿੰਡੀਆਂ ਲੈਣੀਆਂ ਨੂਰੇ। ਦੱਸ ਵੇ, ਉਰੇ ਨਾ ਹੱਥ ਪਾ, ਮੇਰੇ ਕੁੱਤ-ਕੁੱਤੀਆਂ ਹੁੰਦੀਆਂ ਨੇ।
ਉਹ ਮੈਂ ਜਾਣ ਤਾਂ ਹੀ ਤਾਂ ਮੈਂ ਜ਼ੋਰ ਨਹੀਂ ਲਾਉਂਦਾ ਹੈਗਾ, ਫਿਰ ਕਹੇਂਗੀ ਹੱਡੀ ਹੁੱਡੀ ਹੱਲ ਗਈ।
ਹਾਂ,
ਤੇਰਾ ਨਹੀਂ ਪਤਾ ਲੱਗਦਾ।
ਉਹ ਲੁੱਚਿਆਂ ਜਿਹਾ ਵਾਂਗੂ ਫੜਦਾ।
ਕਦੇ ਕਦੇ ਤਾਂ ਕਹਿੰਦੀ ਹੱਥ ਲਾ, ਕਦੇ ਕਹਿੰਦੀ
ਵੇ ਫੇਰ ਉੱਥੀ ਹੱਥ ਲਾਤਾ ਤੈਂ, ਮੋਢੇ ਮੋਢਾ ਫੜ ਲਿਆ ਮੇਰਾ।
ਉੱਠ ਜਾ। ਲੈ ਹੁਣ ਤੈਨੂੰ ਸੋਟੀ ਦੇ ਦਾਂ।
ਆਹੋ, ਤੇਰੇ ਘਰ ਆ ਗਈ ਸੋਟੀ ਫੜ ਕੇ ਤੁਰਾਂਗੀ। ਮੇਰੇ ਚ ਕਾਹਨੂੰ ਤੈਂ ਹੁਣ।
ਲੈ ਆ ਜਾ। ਕੀ ਹੋ ਗਿਆ? ਤੂੰ ਤਾਂ ਐਂ ਲੱਗਦਾ ਕਦੇ ਕਦੇ ਤੂੰ ਨਾਟਕ ਕਰਦੀ ਐ। ਆ ਜਾ, ਆ ਜਾ। ਹਟਦੀ ਤਾਂ ਹੈ ਨੀ ਤੂੰ। ਹੈਂ? ਕਿਉਂ ਆਇਆ ਸਵਾਦ?
ਲੈ ਜਾ, ਆਈ ਲੈ ਜਾ, ਆਈ ਲੈ ਜਾ, ਆਈ ਲੈ ਜਾ,
ਆ ਜਾ ਫਿਰ, ਤੈਨੂੰ ਵੀ ਝੂਟੇ ਲੈਣ ਦੀ ਆਦਤ ਪੈ ਗਈ ਐ ਰੋਜ਼ ਰੋਜ਼ ਐਂ। ਆ ਜਾ, ਆ ਜਾ।
ਲੈ ਜਾ, ਲੈ ਜਾ, ਬਸ ਬਸ। ਹਾਏ ਹਾਏ ਵੇ, ਇਹ ਤਾਂ ਸੌਖਾ ਹੈ, ਐਂ ਸੌਖਾ ਹੈ।
ਹੈਂ? ਚੱਲ ਤੈਨੂੰ ਇੱਕ ਗੇੜਾ ਬਾਹਰ ਦਾ ਲਵਾ ਲਿਆ ਮੈਂ ਫਿਰ।
ਵੇ ਬਾਹਰ ਚਿੱਕੜ ਹੈ, ਲੈ ਇੱਧਰ ਠਾਲਾ ਹੁਣ ਮੈਨੂੰ।
ਨਾ ਚਿੱਕੜ 'ਚ ਬਾਹਲਾ ਸਵਾਦ ਆਊਗਾ ਤੈਨੂੰ।
ਖੜ ਜਾ ਵੇ ਤੂੰ।
ਉੱਠ ਜਾ ਹੁਣ।
ਪਰਾਂ ਭੱਗ ਜਾ ਤੂੰ ਮੇਰੇ ਊਂ ਵੇ, ਮੇਰੇ ਕੁੱਦ ਕੁੱਦੀਆਂ ਹੁੰਦੀਆਂ ਨੇ, ਪਰਾਂ ਹੋ ਜਾ। ਚੱਲ ਮੈਂ ਆਪੇ ਉੱਠ ਜੂ, ਖੜਾ ਹੋ ਜਾ ਤੂੰ, ਪਰਾਂ ਹੋ ਜਾ।
ਤੇਰਾ ਨਹੀਂ ਪਤਾ ਲੱਗਦਾ ਖੁਦ ਖੁਦ।
ਹੱਥ ਨਾ ਲਾ ਦੀ ਮੇਰੇ।
ਓਏ, ਮੈਂ ਤਾਂ 20 ਫੁੱਟ ਦੂਰ ਖੜਿਆ।
ਹਾਏ ਓਹੋ, ਇੱਧਰ ਹੋ ਜਾ।
ਹੈਂ?
ਇੱਧਰ ਹੋ ਜਾ।
ਲੈ ਖੜ ਜਾਨਾ। ਚੰਗਾ, ਮੈਂ ਜਾ ਰਿਹਾ।
ਜਾ ਭੱਗ ਜਾ।
ਆਵਾਜ਼ ਮਾਰ ਲਈ ਜੇ ਕੁਝ ਹੋ ਗਿਆ। ਦੁਖੀ ਕਰ ਲਿਆ।
ਉਹਨੂੰ ਕੋਈ ਮੁੰਡਾ ਹੋਣਾ ਸਾਲਾ ਬਣਿਆ ਲਾ ਕਾਲਟੂ ਜਾ, ਉਹ ਰੀਠੜਾ ਜਾ। ਐਂ ਕਹਿੰਦੇ ਨੇ ਔਲੇ ਬੇੜੇ ਵਰਗਾ, ਤਾਂ ਹੀ ਤਾਂ ਕਹਿੰਦੇ ਸੀ ਮੇਰੀ ਦਾਦੀ ਵੀ ਔਲਾ ਤੇ ਕੱਢ ਚੀਜ਼ ਹੁੰਦੀ ਹੈ, ਬੇੜਾ ਹੈ, ਬਹੇੜਾ। ਚੱਲ ਨੀ ਛੱਡ ਪਰਾਂ, ਕੁਛ ਨਹੀਂ ਹੋਇਆ ਤੈਨੂੰ, ਐਵੇਂ ਡਰਾਮੇ ਕਰ। ਵਗ ਗਿਆ ਉਹ ਤਾਂ ਪਰਾਂ। ਲੈ ਕਿੰਨੀ ਸੋਹਣੀ ਝੂਟੀ ਜੀ ਆ ਗਈ ਸੀ। ਲੈ ਨੀ ਐਂ ਤਾਂ ਝਾਟੀ ਮੈਂ ਝੂਟੀ, ਮੈਂ ਕਹਿੰਦੀ ਆ ਪੰਘੂੜੇ ਚ ਪੈ ਕੇ ਨਹੀਂ ਆਉਂਦੀ, ਜਿਵੇਂ ਇੱਥੇ ਭਾਈ ਨੇ ਤਿਲਸਨੇ ਜਿਹੇ ਫਰਸ਼ ਤੇ ਆਈ। ਐਂ ਡਰਾਮੇ ਕਰਕੇ ਐਂ ਲੋਟ ਲੈ। ਆ ਡਰਾਮਿਆਂ ਜਿਹਾਂ 'ਚ ਵੀ ਵਧੀਆ ਨਜ਼ਾਰਾ ਹੈ, ਨਾ ਤਾਂ ਕੋਈ ਕੰਮ ਕਰਨਾ ਪਵੇ ਤੇ ਨਾ ਹੀ ਕੋਈ ਝਾੜੂ ਪੋਚਾ ਵੀ ਨਹੀਂ ਕਰਨਾ ਪੈਂਦਾ। ਵਧੀਆ। ਲੈ ਮੈਨੂੰ ਕੀ ਹੋਇਆ, ਚੰਗੀ ਭਲੀ ਆ ਮੈਂ ਤਾਂ। ਆ ਹੁਣ ਇਹਦੇ ਮਗਰ ਸਾਰਾ ਕੰਮ ਕਰਾਂਗੀ, ਫਿਰਦੀ ਤੁਰਦੀ ਮੇਕਅਪ ਕਰੂੰ, ਨਹਾਉਂ ਧੋਊਂ, ਆਪੇ ਦੇਖੇ ਤਾਂ ਸਹੀ ਤੂੰ। ਚੱਲ ਨੀ।
ਆਈ ਓ ਨਹੀਂ ਹਲੇ ਤੱਕ ਜੀਤਾ, ਪਤਾ ਨਹੀਂ ਕਿੱਥੇ ਕੁ ਰਹਿ ਗਈ ਆ। ਉਰੇ ਖੜੀ ਨੂੰ ਮੈਨੂੰ ਕਿੰਨਾ ਟਾਈਮ ਹੋ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਆ ਗਈ ਤੂੰ?
ਆ ਗਈ। ਹੋ ਗਿਆ ਮੇਰੇ ਰਹਿਣ ਦਾ ਇੰਤਜ਼ਾਮ?
ਮੈਂ ਕਰ ਤੇ ਦਿੱਤਾ, ਪਰ ਇੱਕ ਗੱਲ ਏ, ਆਪਣੇ ਗੁੱਸੇ ਤੇ ਹੱਥ ਬੰਨ੍ਹ ਕੇ ਕੰਟਰੋਲ ਕਰੀ। ਦੇਖ, ਮੇਰੀ ਗੱਲ ਸੁਣ ਮਾਸੀ, ਉੱਥੇ ਇਹੋ ਜਿਹਾ ਕੁਛ ਨਾ ਕਰੀ ਕਿ ਉਹਨਾਂ ਨੂੰ ਪਤਾ ਲੱਗੇ ਕਿ ਤੂੰ ਜੇਲ੍ਹ ਚੋਂ ਆਈ ਆ। ਮੈਂ ਬੜੀ ਔਖੀ ਸੈਟਿੰਗ ਕੀਤੀ ਆ ਤੇਰੀ ਉੱਥੇ, ਕਿਉਂਕਿ ਜਿਹਨੂੰ ਵੀ ਤੇਰੇ ਬਾਰੇ ਦੱਸਦੀ ਆ, ਹਰ ਕੋਈ ਡਰ ਜਾਂਦਾ। ਕੋਈ ਤੈਨੂੰ ਘਰ ਵਾੜਨ ਤੇ ਰਾਜੀ ਹੀ ਨਹੀਂ ਹੋਇਆ। 10 ਘਰ ਫੇਰ ਲਏ ਮੈਂ, ਹਰ ਇੱਕ ਨੇ ਮੈਨੂੰ ਜਵਾਬ ਦਿੱਤਾ।
ਕੋਈ ਨਾ, ਫਿਕਰ ਨਾ ਕਰ, ਚੱਲ।
ਚੱਲ, ਇਹ ਤਾਂ ਕਹਿੰਦੀ ਹੈ ਫਿਕਰ ਨਾ ਕਰ, ਪਰ ਮੈਨੂੰ ਤਾਂ ਐਂ ਲੱਗਦਾ ਕਿ ਮੇਰੀ ਜ਼ਿੰਦਗੀ 'ਚ ਫਿਰ ਭੁਚਾਲ ਆ ਗਿਆ, ਜਿਹਨੇ ਫਿਰ ਉਹੀ ਕੰਮ ਕਰਤਾ ਨਾ ਦੁਬਾਰਾ। ਭੂਆ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ? ਆ ਜਾ।
ਮੇਰੀ ਮਾਸੀ ਹੈ।
ਹਾਂ, ਅੱਛਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਤੂੰ?
ਇਹ ਨਾ ਮੈਂ ਤਾਂ ਠੀਕ ਹਾਂ ਭੂਆ।
ਹਾਂ ਹਾਂ, ਦੱਸ।
ਇਹਨਾਂ ਨੇ ਨਾ ਤੈਨੂੰ ਕਿਹਾ ਸੀ ਨਾ ਵੀ ਤੇਰੇ ਕੋਲ ਰਹਿਣ ਵਾਸਤੇ।
ਅੱਛਾ। ਅੱਛਾ ਅੱਛਾ ਅੱਛਾ।
ਤੇ ਕਰਤਾ ਰੂਮ ਖਾਲੀ?
ਹਾਂ, ਰੂਮ ਤਾਂ ਖਾਲੀ ਹੈ। ਰੂਮ ਖਾਲੀ ਦੀ ਵੀ ਕਿਹੜੀ ਏਡੀ ਕੋਈ ਜ਼ਰੂਰਤ ਹੈ?
ਹਾਂ।
ਮੇਰੇ ਨਾਲ ਰਹੀ ਜਾਏਗੀ ਜਿਵੇਂ ਮਰਜ਼ੀ, ਫਿਰ ਕੀ ਹੁੰਦਾ ਹੈ?
ਠੀਕ ਹੈ ਮਾਸੀ, ਨਾਲ ਹੀ ਰਹਿਣਾ।
ਹਨਾ? ਤੇ ਮੇਰੀ ਗੱਲ ਸੁਣ।
ਹਾਂ।
ਕੋਈ ਸਮਾਨ ਸਮੂਨ ਤਾਂ ਨਹੀਂ?
ਸਮਾਨ ਮੈਂ ਬਾਅਦ ਚ ਲੈ ਕੇ ਦੇਵਾਂਗੀ।
ਕੱਪੜੇ ਕੁੱਪੜੇ ਦੇ ਹੋਰ।
ਅੱਜ ਤਾਂ ਮੈਂ ਵੀ ਨਾਲ ਹੀ ਰਵਾਂਗੀ।
ਅੱਛਾ, ਆਹੋ, ਚੱਲ ਜੀ ਸਦਕੇ ਰਹਿ, ਫਿਰ ਕੀ ਗੱਲ ਹੈ।
ਚਲ ਆ ਮਾਸੀ, ਅੰਦਰ ਚੱਲੀਏ ਫਿਰ।
ਲੈ ਆ ਜਾਓ, ਆ ਜਾਓ, ਚਲੋ। ਕਿੱਧਰ? ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਬੈੱਡ ਤੇ ਬਹਿ ਜਾ। ਹੋਰ ਦੱਸ, ਪਾਣੀ ਪੂਣੀ ਲਿਆਵਾਂ ਪਹਿਲਾਂ?
ਹਾਂ, ਲਿਆ ਦੇ ਗਲਾਸ ਭੂਆ।
ਲਿਆ ਦਿੰਨੀ
ਮਾਸੀ, ਮਾੜਾ ਜਿਹਾ ਹੱਸ ਵੀ ਲੈ, ਉਹਨੂੰ ਸ਼ੱਕ ਹੋ ਗਿਆ ਨਾ, ਉਹ ਮੇਰਾ ਵੀ ਗਲਾ ਤੇਰੇ ਨਾਲ ਵੱਢ ਦੂਗੀ।
ਹੱਸਣਾ ਕੋਈ ਜ਼ਰੂਰੀ ਹੁੰਦਾ?
ਪਰ ਜਿਵੇਂ ਦਾ ਤੇਰਾ ਤਰੀਕਾ ਹੈ ਨਾ, ਆਪਾਂ ਇੱਥੇ ਸ਼ਾਮ ਤੱਕ ਨਹੀਂ ਕੱਟਦੇ, ਸ਼ਾਮ ਤੱਕ ਖੁਸ਼ ਰਵਾਂਗੇ।
ਆ। ਤੇਰਾ ਕਿਵੇਂ ਮੂੰਹ ਜਿਹਾ ਉਤਰਿਆ ਪਿਆ?
ਮੈਂ ਤੇ ਪੀਣਾ ਨਹੀਂ, ਮੈਂ ਤੇ ਪੀ ਲਿਆ।
ਲੈ ਹੋਰ ਪਾਵਾਂ?
ਨਹੀਂ, ਲੈ ਜਾਓ, ਅੰਦਰ ਰੱਖ ਦਿਓ।
ਇਹ ਮਾਸੀ ਦਾ ਸੁਭਾਅ ਸ਼ੁਰੂ ਤੋਂ ਹੀ ਬਹੁਤ ਵਧੀਆ ਹੈ।
ਅੱਛਾ।
ਨਿੱਘਾ ਨਿੱਘਾ ਸੁਭਾਅ ਹੈ ਮਾਸੀ ਦਾ।
ਹਾਂ, ਨਹੀਂ, ਲੱਗ ਹੀ ਰਿਹਾ ਮੈਨੂੰ।
ਜਨਾਨੀ ਕੁਛ ਜ਼ਿਆਦਾ ਹੀ ਮਸਕਰੀ ਜਿਹੀ ਨਹੀਂ ਲੱਗਦੀ ਤੈਨੂੰ ਇਹ?
ਮੇਰੀ ਭੂਆ ਹੈ ਮਾਸੀ, ਤੂੰ ਕਿਹੜਾ ਪਹਿਲੀ ਵਾਰੀ ਵੇਖੀ ਹੈ? ਪਹਿਲਾਂ ਵੀ ਤਾਂ ਇੱਕ ਵਾਰ ਵੇਖੀ ਸੀ। ਭੂਆ, ਚਾਹ ਨਾ ਬਣਾਈ, ਆ ਜਾ ਇੱਧਰ।
ਕਿਉਂ, ਚਾਹ ਕਿਉਂ ਨਹੀਂ ਪੀਣੀ? ਹਾਂ, ਆ ਉਧਰ ਨੂੰ ਹੋ ਜਾ ਭੈਣੇ ਮਾੜਾ ਜਿਹਾ। ਹੈ, ਫਿਰ ਕੋਲ ਬਹਿ ਜਾਂਗੀ ਨਾ। ਆਏ ਹਾਏ।
ਹੋਰ ਸੁਣਾ ਭੂਆ, ਫੁੱਫੜ?
ਫੁੱਫੜ ਵੀ ਇੱਥੇ ਹੀ ਹੈ। ਤੂੰ ਦੱਸ, ਠੀਕ ਤਾਂ ਹੈਗੀ ਐ?
ਹਾਂ, ਹਜੇ ਤੱਕ ਤਾਂ ਠੀਕ ਹੀ ਆ ਮੈਂ ਭੂਆ।
ਠੀਕ ਤਾਂ ਹੈਗੀ ਹੋ ਤੁਸੀਂ?
ਹਾਂ।
ਹੱਸ ਤੂੰ ਵੀ, ਗੱਲਾਂ ਕਰ ਮੇਰੇ ਨਾਲ। ਮੇਰਾ ਤਾਂ ਸੁਭਾਅ ਇੰਨਾ ਖੁੱਲਾ ਹੈ ਨਾ, ਇੰਨਾ ਖੁੱਲਾ ਹੈ, ਮੈਂ ਤਾਂ ਹੱਸਦੀ ਖੇਡਦੀ ਰਹਿੰਦੀ ਆ, ਤਾਂ ਹੀ ਮੈਂ ਕਦੇ ਬਿਮਾਰ ਨਹੀਂ ਹੋਈ, ਕਦੇ ਹੱਡ ਨਹੀਂ ਦੁਖਿਆ, ਗੋਡਾ ਨਹੀਂ ਦੁਖਿਆ, ਕਦੇ ਮੈਨੂੰ ਬੁਖਾਰ ਨਹੀਂ ਚੜਿਆ, ਕੁਛ ਨਹੀਂ ਹੋਇਆ ਮੈਨੂੰ ਕਦੇ ਵੀ। ਸੁੱਖ ਨਾਲ ਤੇਰੀ ਤਾਂ ਸਿਹਤ ਇੰਨੀ ਵਧੀਆ ਹੈ, ਤੂੰ ਤਾਂ ਮੈਨੂੰ ਲੱਗਦਾ ਮੇਰੇ ਨਾਲ ਜ਼ਿਆਦਾ ਹੱਸਣੀ ਚਾਹੀਦੀ ਹੈ। ਹੈਂ?
ਜਿਹੜੇ ਹਿਸਾਬ ਨਾਲ ਤੂੰ ਉਹਦੇ ਨਾਲ ਕਰਦੀ ਪਈ ਹੈ ਨਾ ਭੂਆ, ਤੇਰਾ ਉਹਨੇ ਉਹ ਕਟਾਪਾ ਲਾਣਾ, ਤੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਮੈਂ ਤੇ ਤੈਨੂੰ
ਕੀ ਹੋ ਗਿਆ?
ਨਹੀਂ, ਤੁਸੀਂ ਤਾਂ ਐ ਬੈਠੇ, ਤੂੰ ਤਾਂ ਐ ਲੱਗਦੀ ਜਿਵੇਂ ਤੈਨੂੰ ਕਿਸੇ ਨੇ ਕੁੱਟ ਕੇ ਕੱਢਿਆ ਹੋਵੇ।
ਮਾਸੀ, ਬੋਲ।
ਬੋਲਦੀ ਹਾਂ।
ਤੂੰ ਐ ਕਰਿਆ ਕਰੀ, ਮੈਂ ਐ ਕਰਿਆ ਕਰੂੰਗੀ। ਆਪਾਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ ਦੋਵੇਂ, ਠੀਕ ਹੈ? ਐਸ਼ ਕਰੀ, ਕੋਈ ਘਾਟਾ ਨਹੀਂ ਇੱਥੇ ਕਿਸੇ ਗੱਲ ਦਾ ਵੀ, ਚੰਗਾ? ਜੋ ਖਾਣਾ ਹੈ, ਜੋ ਪੀਣਾ ਹੈ, ਸਭ ਕੁਝ ਹਾਜ਼ਰ, ਚੰਗਾ? ਹਾਂ, ਮੈਨੂੰ ਤਾਂ ਲੱਗਦੀ ਢਾਈ ਵੇਲੇ ਹੀ ਬੋਲਦੀ ਹੈ ਵਿਚਾਰੀ।
ਭੂਆ।
ਹਾਂ।
ਜ਼ਿਆਦਾ ਮਜ਼ਾਕ ਨਹੀਂ ਕਰੀਦਾ ਹੁੰਦਾ, ਕਈ ਵਾਰੀ ਬੰਦੇ ਦਾ ਮੂਡ ਨਹੀਂ ਸਹੀ ਹੁੰਦਾ।
ਫਿਰ ਐਂ ਕਰ, ਹੋਰ ਕਿਤੇ ਲੱਭ ਲੋ ਕਿਰਾਇਆ ਕੁਰਾਏ ਵਾਲੇ ਥਾਂ ਕਿਤੇ।
ਨਹੀਂ ਨਹੀਂ, ਮੈਂ ਇਹ ਕਹਿੰਨੀ ਆ ਵੀ ਜ਼ਿਆਦਾ ਮਜ਼ਾਕ ਕਰੀਦਾ ਹੁੰਦਾ ਹੈ, ਕਈ ਵਾਰੀ ਬੰਦੇ ਦਾ ਮੂਡ ਠੀਕ ਹੁੰਦਾ ਹੈ।
ਹਾਂ। ਮੇਰਾ ਨਾ ਦਿਮਾਗ ਸੈੱਟ ਹੈ, ਨਾ ਮੈਨੂੰ ਪਾਗਲ ਕੁੱਤੇ ਨੇ ਕੱਟਿਆ, ਮੈਂ ਸਹੀ ਆ ਜਾਵਾਂ।
ਸਹੀ ਤੇ ਮੈਂ ਨਹੀਂ ਜਿਹੜੀ ਤੁਹਾਡੇ ਦੋਨਾਂ ਚ ਫਸ ਗਈ।
ਹਾਂ, ਚਾਹ ਪੀਣੀ ਹੈ?
ਹਾਂ, ਚਾਹ ਪੀਣੀ ਹੈ।
ਤੂੰ ਉਧਰ ਕੀ ਵੇਖਦੀ ਵਾਰ-ਵਾਰ?
ਮਾਸੀ ਨਾਨਕਿਓਂ ਆਈ ਹੈ ਨਾ ਬੜੇ ਦਿਨਾਂ ਬਾਅਦ।
ਜੇ ਤਾਂ ਬਿਮਾਰ ਬਮੂਰ ਹੈ ਕਿਤੇ, ਆਪਾਂ ਕੋਈ ਦਵਾਈ ਬੂਟੀ ਲੈ ਦਿੰਨੇ ਆ। ਕਈ ਵਾਰੀ ਬੰਦੇ ਨੂੰ ਕੋਈ ਟੈਨਸ਼ਨ ਹੋ ਜਾਂਦੀ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਡਿਪਰੈਸ਼ਨ, ਹਨਾ?
ਟੈਨਸ਼ਨ ਮੈਨੂੰ ਕੋਈ ਨਹੀਂ, ਚਾਹ ਬਣਾ ਲਿਓ।
ਹਾਂ, ਲੈ ਆਹ ਬਣੀ ਨਾ ਗੱਲ। ਐ ਬੋਲੀ ਦਾ ਹੁੰਦਾ ਤੜ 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 ਜਿਵੇਂ ਆ। ਮੈਨੂੰ ਤਾਂ ਐ ਲੱਗਦਾ ਜਿਵੇਂ ਤੁਸੀਂ ਦੋਨੇ ਲੜ ਲੁੜ ਕੇ ਆਈ ਹੋ, ਤੇਰਾ ਕਟਾਪਾ ਇਹਨੇ ਕੀਤਾ ਹੋਣਾ ਲੱਗਦਾ ਹੈਂ।
ਕਰਾਏਂਗੇ ਜ਼ਰੂਰ।
ਮੈਂ ਤਾਂ ਇਹ ਕਹਿੰਨੀ ਆ ਵੀ ਤੂੰ ਚਾਹ ਆਪੇ ਬਣਾ ਲਿਆ, ਫਿਰ ਮੈਂ ਕਰ ਲੈਂਦੀ ਆ ਇਹਦੇ ਨਾਲ ਗੱਲਾਂ।
ਨਾ ਨਾ।
ਬੋਲਣ ਤਾਂ ਮੈਂ ਐ ਲਾ ਦਿਆਂਗੀ, ਇਹ ਤਾਂ ਐ ਬੋਲਿਆ ਕਰੂ ਜਿਵੇਂ ਸਾਧ ਪੁੱਛਿਆ ਦਿੰਦਾ, ਤੋਤੇ ਵਾਂਗੂ ਬੋਲਿਆ ਕਰੂਗੀ, ਤੂੰ ਦੇਖੀ ਸਹੀ। ਪਰ ਮੈਨੂੰ ਤੇਰੇ ਤੇ ਸ਼ੱਕ ਜ਼ਰੂਰ ਹੁੰਦਾ, ਜਦ ਤੂੰ ਘਰੋਂ ਲੜ ਕੇ ਆਈ ਹੈ, ਤੂੰ ਝੂਠੀ ਜੀ ਹਾਸੀ ਹੱਸਦੀ ਹੈ।
ਨਾ ਭੂਆ, ਮੈਨੂੰ ਨਾ ਰਾਤ ਦਾ ਹੀ ਤਈਆ ਚੜਿਆ ਪਿਆ ਸੀ।
ਹਾਂ। ਤਈਆ?
ਤਾਂ ਕਰਕੇ।
ਨਹੀਂ, ਤਈਏ ਦਾ ਤਾਂ ਥੌਲਾ ਹੁੰਦਾ, ਇਹਦੀ ਤਾਂ ਕੋਈ ਦਵਾਈ ਵੀ ਨਹੀਂ ਹੁੰਦੀ। ਹੈਂ? ਹੈ ਭੈਣੇ, ਸੱਚੀ?
ਮੈਂ ਕਹਿੰਦੀ ਸੀ ਮਾਸੀ ਦੀ ਲੱਤ ਦੁਖਦੀ, ਚੱਕ ਲੈ।
ਅੱਛਾ, ਜਿਹਦੀ ਲੱਤ ਦੁਖਦੀ ਉਹਨੂੰ ਤਾਂ ਪਤਾ ਨਹੀਂ, ਤੈਨੂੰ ਪਤਾ ਵੀ ਇਹਦੀ ਲੱਤ ਦੁਖਦੀ ਹੈ।
ਕਿਉਂਕਿ ਇਹ ਲੱਤ ਤੇਰੇ ਤੇ ਭਾਰੀ ਪੈਣੀ ਹੈ।
ਹੈਂ, ਲੈ ਦੱਸ।
ਤੁਸੀਂ ਚਾਹ ਬਣਾ ਲਿਆਓ ਥੋੜ੍ਹੀ ਜਿਹੀ।
ਆਏਂ ਤਾਂ ਜੇ ਮੇਰੀ ਗੱਲ ਸੁਣ, ਜੇ ਮਾੜੀ ਮੋਟੀ ਕੋਈ ਢਿੱਲ ਮੱਠ ਹੈ ਨਾ, ਮੈਂ ਸ਼ਰਧਾ ਵਾਲੇ ਬਾਬੇ ਦਾ ਨਾ ਉਹ ਲਈਆਂ ਜਲ, ਜਲ ਪਿਆ ਆਪਣੇ ਘਰੇ, ਭਬੂਤੀ ਵੀ ਪਈ ਹੈ, ਠੀਕ ਹੈ, ਉਹ ਦੇ ਦਿਆਂਗੇ ਆਪਾਂ, ਸੈੱਟ ਹੋ ਜੂ ਜਮਾ। ਮੈਂ ਆਈ ਚੌਂਕੀ ਜਾਂਦੀ ਹੁੰਨੀ ਆ।
ਨਹੀਂ ਤੂੰ ਰਹਿਣ ਦੇ। ਨਹੀਂ, ਤੂੰ ਰਹਿਣ ਦੇ ਭੂਆ, ਜਲ ਜੁਲ ਨਾ ਰਹਿਣ ਦੇ ਤੂੰ ਬਸ।
ਲੈ ਠੀਕ ਹੋ ਜਾਏਗੀ। ਹੋਰ ਲੈ ਦੱਸ, ਕੁਛ ਨਹੀਂ ਹੁੰਦਾ ਹੁੰਦਾ।
ਕਰ ਲੈਣ ਦੇ ਇਹਨੂੰ ਜਿਹੜਾ ਕੁਛ ਕਰਦੀ ਹੈ।
ਲੈ ਇੰਨੀ ਸੋਹਣੀ ਐ, ਇੰਨੀ ਸੋਹਣੀ ਸੁਨੱਖੀ ਐ, ਮੈਨੂੰ ਤਾਂ ਲੱਗਦਾ ਹੈ ਕਿ ਢਿੱਲ ਮੱਠ ਹੋ ਸਕਦੀ ਹੈ ਹਨਾ, ਕਿਉਂਕਿ ਸੋਹਣੇ ਬੰਦੇ ਨੂੰ ਮਾੜਾ ਮੋਟਾ ਕੁਛ ਉਹ ਵਾਸ਼ਨਾ ਬੂਸ਼ਨਾ ਜੀ ਵੀ ਲਾ ਲੈਂਦੇ ਆ ਨਾ ਕਿਤੇ, ਕਈ ਵਾਰੀ ਹੋ ਜਾਂਦੀ ਹੈ ਵਾਧੀ ਘੱਟੀ ਹਨਾ। ਤੇ ਤੂੰ ਦੱਸ, ਤੇਰੀ ਮਾਂ ਦਾ ਕੀ ਹਾਲ ਹੈ?
ਠੀਕ ਹੈ ਭੂਆ।
ਉਹਨੂੰ ਲੈ ਆਉਂਦੀ ਨਾਲ।
ਨਹੀਂ ਬਸ ਇੱਕ ਆ ਗਈ ਬਹੁਤ।
ਚੱਲ ਮੈਂ ਉਹਨੂੰ ਫੋਨ ਕਰਾਂਗੀ, ਮੈਂ ਉਹਨੂੰ ਫੋਨ ਕਰਾਂਗੀ ਵੀ ਜੀਤਾ ਆਈ ਸੀ ਹਨਾ, ਨਾਲੇ ਲੈ ਕੇ ਆਹ ਭੈਣ ਨੂੰ ਦੱਸ ਕੇ ਆਈ ਹੈ।
ਹਾਂ।
ਹਾਂ ਚੱਲ ਫਿਰ ਕੋਈ ਨੀ, ਉਹਨੂੰ ਬੁਲਾਉਂਗੀ ਹੁਣ, ਠੀਕ ਹੈ।
ਚੱਲ ਲੈ ਆ ਚਾਹ। ਜਾ।
ਮਿਲ ਜੂਗੀ ਆ ਕੇ ਹਨਾ।
ਹਾਂ।
ਹਾਂ, ਮੈਂ ਤਾਂ ਹੱਸਦੀ ਵਾਲਾ ਨਾਲੇ ਬੋਲਦੀ ਵਾ। ਨਾ ਭੈਣੇ, ਮੇਰਾ ਨੀ ਐ ਸਰਦਾ, ਬੋਲ ਆ ਮੂੰਹ ਜਿਹਾ ਖੋਲ ਕੇ ਬੋਲ, ਆਏ ਬੋਲ ਨੀ, ਕੁਛ ਤਾਂ ਸੁਣਾ ਦੇ ਭੈਣੇ।
ਭੂਆ ਜਾ, ਤੂੰ ਕੀ ਲੈਣ ਚੱਲੀ ਸੀ, ਜਾ।
ਹਾਂ ਲੈ ਆਉਣੀ ਆ ਚਾਹ, ਹੁਣ ਭੂਆ ਨੂੰ ਭਜਾਈ ਜੰਨੀ ਆ ਤੂੰ। ਮੈਂ ਤਾਂ ਕਹਿੰਦੀ ਇਸ ਦੋਨੇ ਗੱਲਾਂ ਕਰਨੀਆਂ।
ਤੇ ਮੈਂ ਕੀ ਕਰਾਂ?
ਤੂੰ ਚਾਹ ਬਣਾ ਲੈ ਭੱਜ ਕੇ।
ਨਹੀਂ ਨਹੀਂ, ਭੂਆ ਨੂੰ ਮਾਸੀ ਮੇਰੇ ਹੱਥ ਦੀ ਪਸੰਦ ਹੀ ਨਹੀਂ ਹੁੰਦੀ ਮਾਸੀ ਨੂੰ ਚਾਹ।
ਲੈ ਦੱਸੀ ਮੈਨੂੰ, ਚਾਹ ਪੀਤੀ ਕਿਤੇ ਇਹਦੇ ਹੱਥ ਦੀ ਕਿ ਨਹੀਂ? ਕੋਈ ਚਾਹ ਕੌਫੀ ਕੁਛ ਪੀਤਾ ਖਾਦਾ ਹੋਵੇ ਇਹਦੇ ਹੱਥ ਦਾ?
ਇਹਨੂੰ ਦੱਸ ਜੇਲ੍ਹ ਦੀ ਚਾਹ ਬੜੀ ਪੀਤੀ ਹੈ।
ਹੈਂ? ਕੀ ਕਹਿੰਦੀ ਹੈ? ਕੀ ਅੜ ਗਿਆ ਮੂੰਹ 'ਚ? ਕੁਛ ਤਾਂ ਮੈਨੂੰ ਸੁਣਦਾ ਉੱਚਾ, ਕੁਛ ਤੂੰ ਐਂ ਜੇ ਕਰੀ ਜਾਨੀ। ਮੂੰਹ ਖੋਲ ਲੈ, ਗੱਲਾਂ ਕਰ ਲੈ ਮਾੜਾ ਮੋਟਾ ਮੇਰੇ ਨਾਲ।
ਛੋਟੀਆਂ ਲਾਚੀਆਂ ਦੀ ਚਾਹ ਪੀਤੀ ਏ ਮਾਸੀ ਨੇ।
ਅੱਛਾ, ਛੋਟੀ ਚਾਚੀ ਬਣਾਉਂਦੀ ਹੁੰਦੀ ਸੀ ਇਹਦੀ ਚਾਹ?
ਹਾਏ ਹਾਏ, ਚਾਚੀ ਨੀ।
ਹਾਂ।
ਭੂਆ, ਲਾਚੀਆਂ, ਲਾਚੀਆਂ ਵਾਲੀ ਚਾਹ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਜਾ ਲੈ ਆ ਚਾਹ।
ਲਿਆਵਾਂ?
ਹਾਂ। ਜਲ ਨਾ ਲਿਆਈ ਕਿਤੇ ਚਾਹ ਹੀ।
ਚੱਲ ਠੀਕ ਹੈ। ਪਹਿਲਾਂ ਜਲ ਦਾ ਛਿੱਟਾ ਮਾਰ ਦਨੇ, ਫਿਰ ਚਾਹ ਪਿਆ ਦੂੰਗੀ।
ਮਾਸੀ, ਇਹਦਾ ਤਾਂ ਸੁਭਾਅ ਹੀ ਐਵੇਂ ਦਾ, ਤੂੰ ਗੁੱਸਾ ਨਹੀਂ ਕਰਨਾ, ਤੂੰ ਕੰਟਰੋਲ ਕਰਨਾ ਆਪਣੇ ਗੁੱਸੇ ਤੇ ਇਸ ਵਾਰੀ, ਚੰਗਾ? ਬਸ ਮੇਰੀ ਇੱਜ਼ਤ ਰੱਖ ਲਈ, ਨਹੀਂ ਤੇ ਆਪਾਂ ਨੂੰ ਰਹਿਣ ਨਹੀਂ ਦੇਣਾ ਕਿਸੇ ਨੇ।
ਚੱਲ ਮੈਂ ਪਈ ਜਾਨੀ ਆ।
ਲੈ ਲੈ, ਪਹਿਲਾਂ ਜਲ ਦਾ ਛਿੱਟਾ ਮਾਰ ਦੇਣੀ।
ਭੂਆ, ਭੂਆ ਰਹਿਣ ਦੇ, ਭੂਆ ਰਹਿਣ ਦੇ।
ਆ ਦੇ, ਤੈਨੂੰ ਮੈਂ ਕਿਹਾ ਸੀ ਨਾ, ਇਹਨੂੰ ਪੱਕਾ ਕੁਛ ਨਾ ਕੁਛ ਹੈਗਾ। ਹਾਏ ਲੈ ਲੈ, ਇੱਧਰ ਹੋ ਜਾ ਤੂੰ। ਪੱਕਾ ਤੇਰੇ ਭੂਤ ਨੇ ਚੀਜ਼ ਨੇ ਮਾਰਿਆ ਥੱਪੜ, ਇਹਨੇ ਨਹੀਂ ਮਾਰਿਆ, ਮਾਸੀ ਤੇਰੀ ਨੇ ਨਹੀਂ ਮਾਰਿਆ। ਹਾਂ, ਮੈਨੂੰ ਪਤਾ ਹੈ। ਆ ਦੇ ਲੈ ਕਿਵੇਂ ਕਚੀਚੀਆਂ ਜਿਹੀਆਂ ਲੈਂਦੀ ਹੈ। ਨਹੀਂ ਤੂੰ ਨਾਲ ਲੱਗੀ ਫਿਰ ਤੈਨੂੰ ਤੇਰੀ ਮਾਸੀ ਦਾ ਹੀ ਨਹੀਂ ਪਤਾ ਹੁਣ ਅਜੇ ਤੱਕ। ਲੈ ਭਬੂਤੀ ਲਿਆਵਾਂ?
ਨਹੀਂ, ਤੂੰ ਮੇਰੀ ਗੱਲ ਸੁਣ।
ਹਾਂ।
ਭੂਆ ਬੱਸ ਕਰ, ਕਿਉਂ ਦਿਮਾਗ ਖਰਾਬ ਕੀਤਾ ਤੂੰ ਮੇਰਾ? ਜਾ ਜਾ।
ਹਜੇ ਤਾਂ ਤੇਰੇ ਥੱਪੜ ਮਾਰਿਆ, ਜੇ ਤੈਨੂੰ ਫੜ ਕੇ ਗੋਡਿਆਂ ਥੱਲੇ ਲੈ ਲਿਆ ਫੇਰ ਕੀ ਕਰੇਂਗੀ? ਕਰਦੀ ਆ ਬੋਲੀ ਜੇ ਡਿੰਗੇ ਟੇਡੇ। ਮੈਂ ਚਾਹ ਵੀ ਪਿਆਉਣੀ ਆ ਤੂੰ ਹਨਾ।
ਲੈ ਮਾਸੀ, ਭੂਆ ਤੂੰ ਚਾਹ ਲਿਆ, ਚਾਹ ਜਾ ਕੇ।
ਹਾਂ, ਚਾਹ ਤਾਂ ਮੈਨੂੰ ਬੜਾ ਇਹਦਾ ਚਾਹ ਤਾਂ ਬਾਹਲਾ ਗਾ। ਚਾਹ ਤਾਂ ਮੈਨੂੰ ਤੇਰਾ ਵੀ ਬਹੁਤ ਹੈ।
ਭੂਆ ਨਹੀਂ,
ਮੈਂ ਕਦੀ ਵੀ ਕਿਸੇ ਚੀਜ਼ ਤੋਂ ਨਹੀਂ ਡਰੀ, ਕਿਸੇ ਭੂਤ ਤੋਂ, ਪ੍ਰੇਤ ਤੋਂ। ਮੈਂ ਤਾਂ ਜਿੰਨ ਖੜਾ ਦਾ ਬੰਨ ਕੇ ਕੋਲੇ।
ਇਹ ਨਾ ਮਾਸੀ ਨੂੰ ਨਾ ਮਾੜਾ ਜਿਹਾ ਗੁੱਸਾ ਵੀ ਚੜ ਜਾਂਦਾ ਹੈ।
ਹਾਂ, ਰੁੱਸਾ ਅਰੂਸਾ।
ਰੁੱਸਾ ਨਹੀਂ, ਗੁੱਸਾ, ਗੁੱਸਾ।
ਅੱਛਾ, ਸੁੱਜ ਜਾਂਦੀਆਂ ਨੇ ਗੱਲਾਂ ਹੈ। ਚੱਲ ਕੋਈ ਨਾ।
ਨਹੀਂ ਮਾਸੀ ਨੂੰ,
ਹਾਂ, ਮੈਨੂੰ ਲੱਗਦਾ ਤੇਰੇ 'ਚ ਵੀ ਆ ਗਿਆ ਕੁਛ।
ਮਾਸੀ ਨੂੰ, ਮਾਸੀ ਨੂੰ ਗੁੱਸਾ ਚੜ ਜਾਂਦਾ, ਗੁੱਸਾ।
ਕੋਈ ਨਹੀਂ, ਬਥੇਰੇ ਆਪਣੀਆਂ ਪੌੜੀਆਂ ਲੱਗੀਆਂ ਹੋਈਆਂ ਨੇ, ਚੜ ਜੂਗੀ ਜਿੱਥੇ ਚੜਨਾ, ਕੁਛ ਨਹੀਂ ਹੁੰਦਾ। ਹਾਂ, ਚੱਲ ਮੈਂ ਤੁਹਾਨੂੰ ਚਾਹ ਪਿਆਵਾਂ
ਹਾਂ ਜਾ
ਹੈ।
ਜਾ
ਚੱਲ ਆ ਜਲ ਰੱਖ ਲੈ ਕੋਲੇ।
ਫੜਾ।
ਹੁਣ ਨਾ ਮਾਰਨਾ, ਹੁਣ ਨਾ ਮਾਰੀ ਮੋਰੀ ਚੰਗਾ। ਫਿਰ ਜੇ ਮੈਂ ਮੇਰੇ ਬਾਬਾ ਬੁਲਾ ਲਿਆ ਨਾ, ਉਹ ਫਿਰ ਜੂੜਾਂ ਉਹ ਕਰ ਦਿੰਦਾ, ਵਲਾ ਦੇ ਦਿੰਦਾ ਹੁੰਦਾ ਫਿਰ ਉਹ ਗੁੱਤਣੀ ਨੂੰ।
ਨਹੀਂ ਮਾਸੀ, ਮੈਨੂੰ ਕਿਹਾ, ਮੈਨੂੰ।
ਆ ਮੈਂ ਕਹਿੰਦੀ ਤੂੰ ਕੋਲ ਉੱਠ ਜਾ ਦਿਓ।
ਹਾਏ ਮੇਰੇ ਮਾਸੀ, ਤੂੰ ਪੈ ਕੇ ਆਰਾਮ ਕਰ ਲੈ ਥੋੜੀ ਦੇਰ। ਭੂਆ ਤੂੰ ਆ ਜਲ ਜਾ ਕਿਉਂ ਲੈ ਕੇ ਗਈ ਉੱਥੇ?
ਹਾਂ, ਨਹੀਂ ਉਹਨੂੰ ਕਸਰ ਹੈ, ਕਸਰ।
ਤੂੰ ਨਾ ਮੈਨੂੰ ਬਖਸ਼ ਦੇ,
ਕੀ ਦੇਵਾਂ?
ਮੈਨੂੰ ਮਾਫ ਕਰ ਦੇ।
ਉਹ ਤੇਰੇ ਫੁੱਫੜ ਨੂੰ ਕਹੂੰਗਾ ਲਿਆ, ਜੇ ਜਿਹੜਾ ਕੁਛ ਮੰਗਾਉਣਾ ਉਹਦੇ ਤੋਂ ਮੰਗਾ ਲਈ, ਲਿਆ ਦੂਗਾ ਤੈਨੂੰ।
ਹਾਏ ਰੱਬਾ।
ਹਾਂ,
ਭੂਆ ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ।
ਇੰਨਾ ਉੱਚਾ ਨਾ ਬੋਲ, ਸੁਣਦਾ ਮੈਨੂੰ। ਮੈਂ ਪਾਗਲ ਨਹੀਂ ਹੈਗੀ ਜਾਂ ਮੈਂ ਬੌਲੀ ਆਂ ਕੰਨਾਂ ਤੋਂ।
ਭੂਆ, ਚਾਹ ਕਿੱਥੇ ਵੇ?
ਮੈਂ ਨਾ ਤੁਹਾਨੂੰ ਐਂ ਕਰ, ਚਲੋ ਦੇਖਦੀ ਆਂ, ਖੜ ਜਾ।
ਕੀ ਭੂਆ, ਕੀ ਲੱਭਦੀ ਆ?
ਡੱਬਾ ਲੱਭਦੀ ਸੀ। ਐਂ ਕਰ, ਆਟਾ ਜਿਹਾ ਡੁੱਲਿਆ ਥੋੜਾ ਜਿਹਾ ਨਾ, ਉਹ ਕਰ ਦੇ, ਸਾਫ਼ ਕਰ ਦੇ।
ਭੂਆ, ਆ ਤੈਨੂੰ ਫੁੱਫੜ ਕੁਛ ਨਹੀਂ ਕਹਿੰਦਾ? ਭੂਆ।
ਹਾਂ।
ਤੈਨੂੰ ਫੁੱਫੜ ਕੁਛ ਨਹੀਂ ਕਹਿੰਦਾ?
ਉਹਨੇ ਕਦੀ ਵੀ ਨਹੀਂ ਕੁਛ ਲਿਆ ਕੇ ਦਿੱਤਾ ਮੈਨੂੰ, ਮੈਂ ਤਾਂ ਆਪ ਹੀ ਲਿਆਉਣੀ ਆ ਜਿਹੜਾ ਕੁਛ ਲਿਆਉਣੀ ਆ।
ਫੁੱਫੜ ਤੈਨੂੰ ਫਿਰ ਬਾਹਲਾ ਪਿਆਰ ਕਰਦਾ ਹੋਣਾ ਹੈ। ਹੈਂ ਭੂਆ, ਫੁੱਫੜ ਬਾਹਲਾ ਪਿਆਰ ਕਰਦਾ ਤੈਨੂੰ, ਹੈ?
ਆਹੋ। ਨਾ ਪਹਿਲਾਂ ਮੈਨੂੰ ਐਂ ਦੱਸ, ਹੁਣ ਮੇਰੀ ਉਮਰ ਸੁਨਿਆਰ ਕਰਨ ਦੀ ਐ? ਹੈਂ? ਤੈਨੂੰ ਕਹਿੰਦੀ ਸੁਨਿਆਰ ਕਰਦਾ ਹੁਣ। ਮੈਨੂੰ ਸੁਨਿਆਰ ਕਿਉਂ ਕਰੇ? ਤੇਰੀ ਮਾਂ ਨੂੰ ਪੁੱਛ ਲਈਂ, ਮੈਂ ਤਾਂ ਕਦੇ ਗਿੱਲੀ ਮਿੱਟੀ ਤੇ ਪੈਰ ਨਹੀਂ ਧਰਿਆ। ਹਾਂ।
ਨਾ ਭੂਆ, ਮੈਨੂੰ ਇੱਕ ਗੱਲ ਦਾ ਜਵਾਬ ਦੇ। ਆ ਤੂੰ ਫੁੱਫੜ ਨਾਲ ਰਹਿ ਕਿਵੇਂ ਰਹੀ ਹੈ?
ਫੁੱਫੜ ਦੀਆਂ ਮੈਂ ਬਾਹਲੀਆਂ ਸਹਿਨੀ ਆ। ਤੇਰੀ ਮਾਂ ਨੇ ਨਹੀਂ ਕਦੇ ਤੇਰੇ ਪਿਓ ਦੀਆਂ ਇੰਨੀਆਂ ਸਹੀਆਂ ਜਿੰਨੀਆਂ ਮੈਂ ਸਹਿਨੀ ਆ ਫੁੱਫੜ। ਤੇਰੇ ਫੁੱਫੜ ਤੇ ਇੱਕ ਦਿਨ ਮੈਨੂੰ ਇੰਨਾ ਮਾਰਿਆ, ਇੰਨਾ ਮਾਰਿਆ, ਮੇਰੇ ਹਜੇ ਤੱਕ ਲੀਲ ਪਏ ਪਏ ਨੇ ਮੇਰੀ ਢੂਹੀ ਤੇ।
ਤੇ ਤੂੰ ਇਲਾਜ ਕਰਵਾ ਫਿਰ ਲੀਲਾਂ ਦਾ।
ਲੈ, ਨਾ ਤੈਨੂੰ ਲੀਲਾ ਜਾਣਦਾ ਸਾਡੇ ਪਿੰਡ ਵਾਲਾ? ਹੈਂ? ਮੇਰੀ ਤਾਂ ਸੁਣੀ ਨਹੀਂ ਗੱਲ, ਗੱਲ ਲੀਲੇ ਨੂੰ ਯਾਦ ਕਰਨ ਬਹਿ ਗਈ ਐ। ਮਿਲਿਆ ਸੀ ਕਿਤੇ?
ਭੂਆ।
ਹਾਂ।
ਜਿਹੜੇ ਤੇਰੇ ਨੀਲ ਨਹੀਂ ਪਏ, ਨੀਲ, ਨੀਲ, ਨੀਲ।
ਹਾਂ।
ਉਹਨਾਂ ਦਾ ਇਲਾਜ ਕਰਵਾ, ਇਲਾਜ।
ਲਾਲ ਆਪਣੇ ਪਿੰਡ ਵਾਲਾ, ਹੱਟੀ ਵਾਲਾ, ਉਹਨੇ ਕਿਤੇ ਉਂਗਲ ਲਾਤੀ ਤੇਰੇ ਫੁੱਫੜ ਨੂੰ। ਕਹਿੰਦਾ ਇਹ ਜਦੋਂ ਕੁਆਰੀ ਹੁੰਦੀ ਸੀ ਉਰੇ, ਇਹਦੀ ਤਾਂ ਨਾ ਕਿਸੇ ਨਾਲ ਬਣਦੀ ਸੀ। ਤੇਰੇ ਫੁੱਫੜ ਨੇ ਤਾਂ ਆ ਕੇ ਬੋਤਲ ਪੀਤੀ, ਮੈਨੂੰ ਧਾੜ ਧਾੜ ਕੁੱਟਿਆ, ਧਾੜ ਧਾੜ ਮਾਰਿਆ। ਹਾਂ, ਉਹਨੇ ਤਾਂ ਐਂ ਲਾ ਲਾ ਵੀ ਲੂਣ ਘੁੱਟਣਾ ਚੱਕ ਲਿਆ। ਮੇਰੀਆਂ ਤਾਂ ਪਸਲੀਆਂ ਬਿਠਾ ਤੀਆਂ, ਕੇਰਾਂ ਤਾਂ ਚੇਪੀਆਂ ਲਵਾ ਤੀਆਂ ਮੇਰੇ।
ਚੁੱਪ ਕਰ ਜਾ।
ਇੰਨਾ
ਚੁੱਪ ਕਰ ਜਾ, ਚੁੱਪ ਕਰ ਜਾ। ਚਾਹ ਬਣਾ ਲੈ, ਮੈਂ ਚੱਲੀ ਆਂ।
ਓਹੋ, ਇਹ ਕੁੜੀ ਵੀ ਨਾ ਬਸ ਸ਼ੁਰੂ ਤੋਂ ਇਹੋ ਜਿਹੀ, ਏਡਾ ਸੁਭਾਅ ਇਹਦਾ ਹੋਇਆ ਨਾ, ਸੁਣਦੀ ਨਹੀਂ ਕਿਸੇ ਦੀ ਗੱਲ। ਦੱਸ ਲੈ।
ਚੱਲ ਮੈਂ ਇਹਨਾਂ ਨੂੰ ਚਾਹ ਪਿਆ ਦਿੰਨੀ ਆ ਵਿਚਾਰੀਆਂ ਨੂੰ, ਹਨਾ? ਨਾਲੇ ਉਹ ਮਾੜਾ ਜਿਹਾ ਬੋਲਣ ਲੱਗ ਜੂਗੀ, ਇਹਨੂੰ ਕਸਰ ਤਾਂ ਪੱਕਾ ਹੈਗੀ। ਲੈ ਕੋਈ ਨਾ, ਮੈਂ ਬਥੇਰੀ ਸੇਵਾ ਕਰ ਦੂੰ ਇੱਥੇ ਦੀ। ਇਹਨੂੰ ਦੋ ਟਾਈਮ ਤਾਂ ਜਲ ਪਾ ਕੇ ਪਾਣੀ 'ਚ ਨਵਾਇਆ ਕਰੂੰ। ਹੈਂ, ਇਹ ਕੁਦਰਤ ਦੀਆਂ ਖੇਡਾਂ ਨੇ, ਕੀ ਪਤਾ ਲੱਗਦਾ ਹੁੰਦਾ ਕਦੋਂ ਕਿਸੇ ਨੂੰ ਕੀ ਚੰਬੜ ਜੇ।
ਨਾ ਪਈ ਆ, ਰੋਟੀ ਬਣਾ ਲੈ, ਦੇ ਰੋਟੀ। ਕੌਣ ਹੈ ਤੂੰ? ਉਹ ਕਿੱਥੇ ਹੈ? ਹੈ ਇਹ ਕੌਣ ਹੈ?
ਕੀ ਹੋ ਗਿਆ? ਆ ਕੀ ਹੋਇਆ?
ਆਪਦੇ ਬੰਦੇ ਨੂੰ ਹੀ ਪੁੱਛ ਲੈ ਕੀ ਹੋ ਗਿਆ।
ਬੋਲ, ਕੀ ਹੋਇਆ? ਇਹ ਤਾਂ ਕਿਰਾਏ ਤੇ ਰਹਿੰਦੀ ਆਪਣੇ ਨਾ, ਮਰ ਜਾਣੇ ਤੂੰ ਇਹਨੂੰ ਛੇੜਤਾ।
ਉਸ ਤੂੰ ਕਿੱਥੇ ਵਗ ਗਈ ਸੀ?
ਮੈਂ ਤਾਂ ਰਸੋਈ 'ਚ ਮਰੀ ਸੀ।
ਮੈਂ ਤਾਂ ਰੋਟੀ ਨੂੰ ਕਹਿੰਦੇ, ਮੈਨੂੰ ਐ ਲੱਗਿਆ ਤੂੰ ਪਈ ਐ।
ਮੈਂ ਪਈ ਆ
ਮੈਂ ਚੱਕ ਕੇ ਇਹਨਾਂ ਨੂੰ ਠਾਲਤਾ।
ਨਾ, ਤੈਨੂੰ ਮੇਰੇ 'ਚ ਤੇ ਇਹਦੇ 'ਚ ਫਰਕ ਨਹੀਂ ਦਿਸਦਾ ਕੁਛ? ਹੈ?
ਆ ਸੇਮ ਸੇਮ ਜਿਹੇ ਤਾਂ ਹੈਗੇ ਹੋ।
ਅੱਛਾ, ਮੈਂ ਏਡੀ ਮੋਟੀ ਆ? ਹੈਂ? ਮੈਂ ਏਡੀ ਮੋਟੀ ਆ? ਹੈਂ?
ਮੈਨੂੰ ਕਾਹਤੋਂ ਕੁੱਟ ਰਹੀ ਐ ਤੇਰੀ?
ਮੈਂ ਏਡੀ ਮੋਟੀ ਆ? ਦੱਸੀ ਮੈਨੂੰ। ਹੈਂ, ਮੈਂ ਏਡੀ ਮੋਟੀ ਆ? ਮਰ ਜੇ ਤੂੰ, ਮਰ ਜੇ ਤੇ ਲੋਕਾਂ ਦੀਆਂ ਜਨਾਨੀਆਂ ਛੇੜਦਾ ਟੈ ਜਾਣਿਆ।
ਮੈਂ ਕਿੱਥੇ ਛੇੜਾ? ਲੈ ਉਹ ਮੂੰਹ ਮੂੰਹ ਤੇ ਲੈ ਰਖਾ ਦੀ ਉਹਨਾਂ ਕੁਛ।
ਆ ਮੂਤ ਪੀ ਕੇ ਆ ਗਿਆ ਅੰਨਿਆ, ਤੈਨੂੰ ਕਿਹੜਾ ਕੁਛ ਦਿਸਦਾ ਹੈ?
ਮੈਂ ਤਾਂ ਤੈਨੂੰ ਕਰ ਰੋਟੀ ਬਣਾ ਦੇ, ਜਾ ਲੈ ਰੋਟੀ ਲੈ ਕੇ ਦੇ।
ਨਾ ਝੋਟੀ ਇੱਥੇ ਬੰਨੀ ਆ?
ਨਾ ਮੈਂ ਦੁੱਧ ਮੰਗ ਰਿਹਾ ਵੀ ਚਾਹ ਬਣਾ ਕੇ ਲੈ ਦੇ,
ਮਰ ਜਾਣਿਆ,
ਰੋਟੀ ਖਵਾ ਦੇ।
ਹੱਦ ਹੋ ਗਈ ਐ। ਲੈ ਦੱਸ,
ਮੇਰੀ ਬੇਇੱਜ਼ਤੀ ਕਰਾਤੀ
ਤੈਨੂੰ ਅਕਲ ਨਾ ਆਈ ਸਾਰੀ ਉਮਰ, ਲੋਕਾਂ ਦੀਆਂ ਜਨਾਨੀਆਂ ਨੂੰ ਛੇੜਦਾ।
ਨਾ ਮੇਰੇ ਸਾਲੇ ਡੱਬਲੇ
ਮਰ ਜਾ ਚੱਪ, ਮਰ ਜਾ, ਮੈਂ ਤੇਰੇ ਮਾਰੂ ਲੱਤਾਂ ਚ ਲਾ ਜੋੜ ਕੇ, ਫਿਰ ਠੁੱਡਾ ਦੇਖੀ, ਫਿਰ ਉਲਟਾ ਕੇ ਸੁੱਟ ਦੂੰ ਬੇਹੋਸ਼ ਕਰਕੇ।
ਨਾ।
ਹਾਂ ਤੂੰ
ਜਨਾ ਲੋਕਾਂ ਦੀ ਜਨਾਨੀਆਂ ਘਰੇ ਬਾੜਤੀਆਂ ਤੈਨੂੰ ਲੋਕਾਂ ਦੀਆਂ।
ਮਰ ਜਾ, ਮਰ ਜਾ, ਮੈਂ ਤਾਂ ਜੇਲ੍ਹ ਕੱਟਿਓ, ਤੈਨੂੰ ਮਾਰ ਦੂੰਗੀ, ਤੈਨੂੰ ਮਾਰ ਦੂੰ ਮੈਂ।
ਲਾ ਵਗ ਜਾ, ਵਗ ਜਾ ਪਰਾਂ। ਪਤਾ ਰੁਕੀ ਨਹੀਂ ਹੈਗੀ,
ਸੁੱਕੀ ਨਹੀਂ ਹੈਗੀ। ਲੈ ਮਰ ਜਣੇ, ਕੱਲ ਤਾਂ ਤੇਰਾ ਰਾਤ ਤਾਂ ਬਲੈਣ ਧੋ ਕੇ ਪਾਈ ਆ ਮੈਂ ਸੁੱਕਣੇ, ਸੁੱਕ ਗਈ।
ਇਹਦੇ ਵਿੱਚ ਪਾਲਿਆ ਕਰ ਕੁਛ। ਮੈਂ ਕਹਿ ਰਿਹਾ ਵੀ ਰੁਕੀ ਨਹੀਂ ਹੈਗੀ, ਥਾਪੜੇ ਮਾਰਨ ਲੱਗੇ ਹੈ।
ਮੈਂ ਕੀ ਖਾ ਲਾਂ? ਮੇਰੇ ਖਾਣ ਵਾਲੀ ਕੋਈ ਚੀਜ਼ ਹੀ ਨਹੀਂ ਕਰ, ਮੈਂ ਕੀ ਖਾ ਲਾਂ?
ਓਏ ਤੈਨੂੰ ਜੇ ਤੂੰ ਭੁੱਖੀ ਮਰਦੀ ਉਰੇ ਹੈ, ਖਾ ਖਾ ਕੇ ਦੇਖ ਕਿੱਡੀ ਮੋਟੀ ਹੋ ਰਹੀ ਹੈ।
ਹਾਏ, ਸੁੱਖੀ ਕਦੋਂ ਮਰ ਗਈ?
ਮਰ ਗਈ, ਹੁਣੇ ਮਰੀ ਐ।
ਹੈ?
ਉਹ ਹੁਣੇ ਮਰੀ ਐ। ਵਗ ਜਾ, ਵਗ ਜਾ ਉਰੋਂ।
ਇਹ ਲਕੜੀ ਮਰਾਣੀ ਦੀ ਕਿੱਥੇ ਬਾਲ ਪੈ
ਤੂੰ ਉਹਦੇ ਬਰਾਬਰ ਪੈਂਦਾ ਜੰਨਾ।
ਓ ਮੈਂ ਤਾਂ ਬਈ ਬਾਹਰ ਪੈ ਜਾਵਾਂ, ਕੋਠੇ ਤੇ ਬਹਿ ਜਾਣਾ। ਲੈ ਵਗ ਜਾ, ਚੱਕ ਲੱਤ ਪਰਾਂ।
ਇੱਕ ਤਾਂ ਨਾ ਚੱਜ ਨਾਲ ਸੁਣਾਈ ਵੀ ਨਹੀਂ ਦਿੰਦਾ ਮੈਨੂੰ ਗੱਲ ਨੂੰ, ਹੈ ਵੀ ਮਾੜਾ ਮੋਟਾ ਤਾਂ ਉੱਚਾ ਬੋਲ ਪਾ, ਪਤਾ ਨਹੀਂ ਮੂੰਹ ਚ ਹੀ ਮਣ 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 ਕਰਦਾ ਰਹਿੰਦਾ ਗਾ। ਚੱਜ ਨਾਲ ਗੱਲ ਦੀ ਨਾ ਸਮਝ ਆਵੇ ਨਾ ਵਾਸਤਾ, ਪਤਾ ਨਹੀਂ ਕੀ ਘੁੰਗਣੀਆਂ ਖਾ ਕੇ ਜੰਮਿਆ ਮਾਂ ਨੇ ਇਹ। ਲੈ ਦੱਸ, ਹੱਦ ਹੋ ਗਈ। ਬਸ ਮੂੰਹ ਹੀ ਚੱਲਦਾ ਦਿਸਦਾ ਵੀ ਐ ਬੜਬੜ ਬੜਬੜ ਕਰਦਾ, ਵੀ ਤੂੰ ਮਾੜਾ ਮੋਟਾ ਉੱਚੀ ਦਾ ਮਰ ਜਾ, ਗੱਲ ਸੁਣੇ ਤਾਂ ਸਹੀ ਮੈਨੂੰ। ਇੱਕ ਆਹ ਦੇਖ ਸੰਸਾਰ ਵਾਂਗੂ ਪਈ ਆ, ਐ ਨੀ ਕਹਿੰਦੀ ਵੀ ਮਾੜਾ ਮੋਟਾ ਮੈਂ ਕੰਮ ਕਰਾ ਦਾਂ। ਹੈਂ, ਲੈ ਦੱਸ।
ਚੱਲ ਮੈਂ ਤਾਂ ਜਮਾਂ ਰੱਜ ਗਈ, ਹੁਣ ਤਾਂ ਮੈਨੂੰ ਸ਼ਾਮ ਤੱਕ ਰੋਟੀ ਦੀ ਕੋਈ ਲੋੜ ਨਹੀਂ। ਬਸ ਹੁਣ ਤਾਂ ਬਸ ਨੀਂਦ ਚ।
ਖਾ ਲਾ, ਖਾ ਲਾ, ਰੱਜ ਲੈ।
ਮਾਸੀ, ਇਹ ਤੇ ਛਿੱਲੜਾਂ ਹੀ ਸੀਗੀਆਂ, ਮੈਂ ਤੇ ਖੁਸ਼ਬੂ ਲਈ ਸੀ ਇਹਨਾਂ ਦੀ।
ਤੇਰੇ ਕੋਲੇ ਨਾ ਊਂ ਵੀ ਪੱਲੇ ਛਿੱਲੜਾਂ ਹੀ ਨੇ।
ਹੈਂ?
ਸਮਝ ਗਈ?
ਕਿੰਨੀ ਚੰਗੀ ਭੂਆ ਮੇਰੀ, ਵੇਖ ਲੈ, ਤੈਨੂੰ ਭੁੰਜੇ ਪੈਰ ਲਾਣ ਦਿੱਤਾ ਉਹਨੇ।
ਕਾਹਦੀ ਭੂਆ ਚੰਗੀ ਤੇਰੀ? ਮਸਕਰੀ ਇੰਨੀ ਐ, ਅਕਲ ਉਹਨਾਂ ਨੂੰ ਕੋਈ ਹੈ ਨਹੀਂ, ਸਾਰਾ ਦਿਨ ਦੰਦ ਕੱਢੀ ਜਾਂਦੀ ਐ।
ਉਹ ਤੇ ਉਹਦੀ ਆਦਤ ਏ।
ਜੇਲ੍ਹ 'ਚ ਤਾਂ ਮੈਂ ਛੁੱਟ ਕੇ ਆ ਗਈ, ਤੇ ਤੂੰ ਮੇਰੇ ਨਾਲ ਕੀ ਕੀਤਾ?
ਮੈਂ ਕੀ ਕੀਤਾ ਹੈ ਮਾਸੀ? ਚੰਗਾ ਭਲਾ ਤੈਨੂੰ ਘਰ ਦੇਖ ਕਿੱਡਾ ਸੋਹਣਾ।
ਪਾਗਲਖਾਨੇ 'ਚ ਦਾਖਲ ਕਰ ਆਈ ਆ ਤੂੰ ਮੈਨੂੰ।
ਅੱਛਾ, ਤੈਨੂੰ ਫੋਨ ਆਇਆ ਸੀ?
ਦੋਨੇ ਜੀ ਨਾ ਪਾਗਲ ਨੇ ਉਹ।
ਅੱਛਾ, ਭੂਆ ਫੁੱਫੜ।
ਵਾਹ ਫੁੱਫੜ। ਤੈਨੂੰ ਪਤਾ ਹੈ ਵੀ ਮੈਨੂੰ ਇੰਨੀ ਚੌੜ ਪਸੰਦ ਨਹੀਂ।
ਮੈਂ ਤਾਂ ਤੈਨੂੰ ਐ ਕਹਿੰਦੀ ਆ ਮਾਸੀ, ਕੱਟ ਲਾ ਦਿਨ ਇੱਥੇ, ਹੋਰ ਤੈਨੂੰ ਕਿਸੇ ਨੇ ਰੱਖਣਾ ਵੀ ਨਹੀਂ ਜਿਵੇਂ ਦਾ ਤੇਰਾ ਸੁਭਾਅ ਹੈ। ਤੈਨੂੰ ਮੈਂ ਦੱਸਤਾ, ਕੋਈ ਨਹੀਂ ਰੱਖਦਾ। ਸਭ ਨੂੰ ਪੁੱਛਿਆ ਸੀ, ਆ ਤਾਰਾ, ਮੀਰਾ, ਛੀਨਾ, ਬੀਨਾ, ਜਿੰਨਿਆਂ ਨੂੰ ਤੂੰ ਵੀ ਕਿਹਾ ਸੀ, ਸਭ ਨੂੰ ਪੁੱਛ ਕੇ ਆਈ ਸੀ, ਕਿਸੇ ਨੇ ਨਹੀਂ ਕਿਹਾ। ਕਹਿੰਦੇ ਅਸੀਂ ਨਹੀਂ ਰੱਖਦੇ ਉਹਨੂੰ। ਇੱਕ ਜੇ ਮੰਨ ਗਈ ਤਾਂ ਹੁਣ ਤੂੰ ਉਹਦੇ ਨਾਲ ਕੱਟ ਲਾ 10 ਕੁ ਦਿਨ ਹੋਰ, ਫਿਰ ਤੇ ਤੂੰ ਵਾਪਸ ਜੇਲ੍ਹ ਚਲੀ ਹੋ ਜਾਣਾ। ਮੈਂ ਨਹੀਂ ਤੈਨੂੰ ਉੱਥੇ ਕਹਿ ਕੇ ਤੋਰਿਆ ਉਹਨਾਂ ਨੇ, ਮੈਨੂੰ ਨਾ ਡਰਾ ਅੱਖਾਂ ਕੱਢ ਕੱਢ ਕੇ।
ਕੋਈ ਨਹੀਂ, ਅਗਲੀ ਵਾਰੀ ਨਾ ਆਪਦਾ ਇੰਤਜ਼ਾਮ ਮੈਂ ਆਪੇ ਕਰ ਲੂੰਗੀ, ਤੈਨੂੰ ਨਹੀਂ ਕਹਿੰਦੀ।
ਫਰੂਟ ਖਾਏਂਗੀ? ਮੈਂ ਤਾਂ ਹੋਰ ਲਿਆ ਕੇ ਦਊਂਗੀ ਤਾਜ਼ਾ। ਇੱਕ ਤਾਂ ਸਾਰਾ ਦਿਨ ਪਤਾ ਨਹੀਂ ਮੇਰਾ ਮਾਸੜ ਕਿਵੇਂ ਜ਼ਿੰਦਗੀ ਕੱਟ ਰਿਹਾ ਕਹਿ ਤੈਨੂੰ।
ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਕਦੇ ਗਾਣਾ ਸੁਣਿਆ? ਹਾਏ ਆਬੂ, ਤੇਰੇ ਵਾਲ ਹੀ ਖੁੱਲੀ ਪਏ ਨੇ। ਇਹ ਸੋਨੇ ਦੀਆਂ ਨੇ? ਸੋਨੇ ਦੀਆਂ ਨੇ? ਮੈਂ ਪਾ ਲਾਂ? ਹੈਂ? ਲੈ ਚੱਲ ਤੇਰੇ ਪਾ ਦਿੰਨੀ ਆਂ। ਕਾਹਨੂੰ ਐਵੇਂ ਗੁੱਸਾ ਕਰੇਂਗੀ ਤੂੰ? ਕਦੀ ਕਦੀ ਤਾਂ ਮੈਨੂੰ ਐਂ ਲੱਗਦਾ ਜਿਵੇਂ ਤੇਰੇ ਤੰਦੂਆ ਕਟਾਉਣ ਵਾਲਾ ਹੈ ਨਾ। ਮੈਂ ਤਾਂ ਤੈਨੂੰ ਬੋਲਦੀ ਨਹੀਂ ਸੁਣਿਆ ਕਦੇ। ਖੜ ਜਾ ਨਪੁੱਤਿਆਂ ਦੀਏ ਭੈਣ ਦੇ। ਫੇਰ ਕਹੇਂਗੀ ਮੈਂ ਤਾਂ ਕਿਸੇ ਦੇ ਆਈ ਸੀ, ਹੈਂ? ਇਹ ਤਾਂ ਹੋਰ ਹੀ ਕਿਤੇ ਵੜ ਗਈ। ਇਹ ਨਹੀਂ ਪੈਂਦੀ, ਇਹ ਨਹੀਂ ਪੈਂਦੀ। ਚੱਲ। ਸੋਹਣੀ ਲੱਗਦੀ ਐ ਮੈਂ ਦੇਖੀ। ਹੈਂ? ਸੋਹਣੀ ਲੱਗਦੀ। ਹੱਸ ਪਿਆ ਕਰ ਕਦੇ। ਆਉ! ਹਾਏ, ਟੂਈ ਨੂੰ ਵਲ ਪੈ ਗਿਆ। ਹਾਏ ਓ ਰੱਬਾ, ਇਹਨੂੰ ਮਰ ਜਾਣੇ ਨੂੰ ਕਿਹਾ ਸੀ ਨਾਲੇ ਮੈਂ ਗੱਦੇ ਛੋਟੇ ਲਿਆਈਂ। ਹਾਏ ਤਿਲਸ ਗਈ। ਪੇਠੇ ਵਰਗੇ ਘਸਾੜ ਵਾਲੀਏ, ਵੇਖੀ ਕੀ ਜਾਨੀ ਆਂ, ਚੱਕ ਲੈ। ਹੈਂ? ਨੀ ਜੀਤਾ, ਨੀ ਜੀਤਾ ਮਰ ਗਈ। ਹਾਏ ਓਏ, ਮੇਰੀ ਰੀੜ੍ਹ ਦੀ ਹੱਡੀ। ਨੀ ਮੇਰਾ ਬੰਦਾ ਨਹੀਂ ਹੈਗਾ ਘਰੇ, ਜੇ ਹੁੰਦਾ ਉਹਨੂੰ ਚੱਕ ਕੇ ਮੈਨੂੰ ਬੈੱਡ ਤੇ ਪਾ ਦਿੰਦਾ। ਜੀਤਾ, ਨੀ ਜੀਤਾ, ਆਈ ਚੱਕੀ।
ਭੂਆ, ਥੱਲੇ ਕਿਉਂ ਬੈਠੀ ਆ?
ਨੀ ਆਹ, ਇਹਨੂੰ ਮੈਂ ਪੂਜਣਾ ਇੱਥੇ, ਇਹਨੂੰ ਮੈਂ ਪੂਜਣ ਵਾਸਤੇ ਲਿਆਂਦਾ ਤੂੰ, ਹੈਂ? ਮੈਥੋਂ ਨੀ ਗੋਗੀ ਰਾਜਾ ਸਾਂਭਿਆ ਜਾਂਦਾ, ਮੈਂ ਤੈਨੂੰ ਦੱਸਾਂ। ਨੀ ਜਾ ਕੰਘੀ ਲਿਆ ਨੀ ਜਾ ਕੇ, ਮੈਂ ਵਾਹੁੰਨੀ ਆ ਸਿਰ ਇਹਦਾ ਬੈਠੀ ਬੈਠੀ, ਫਿਰ ਦਵਾਈ ਲਿਆਵਾਂਗੀ ਜਾ ਕੇ। ਜਾ ਲੈ ਨੀ, ਇੱਧਰ ਹੋ, ਇੱਧਰ ਹੋ, ਤੇਰਾ ਸਿਰ ਦੇਖਾਂ। ਇੱਧਰ ਹੋ ਜਾ, ਕੀ ਦੇਖਦੀ ਐ ਤੂੰ? ਨੀ ਹਾਏ ਨੀ ਕਸਰ ਹੋ ਗਈ ਇਹਨੂੰ, ਨੀ ਜੀਤਾ ਨੂੰ ਕਸਰ ਹੋ ਗਈ, ਨੀ ਮੈਂ ਮਾਰਤੀ, ਨੀ ਮੈਂ ਛੁਡਾ ਦੇ।
ਹਾਏ, ਨੀ ਜੀਤਾ, ਨੀ ਜੀਤਾ ਨਹੀਂ ਮਾਰਦੀ ਨੀ ਮੈਂ।
ਹਾਏ, ਨੀ ਇਹਨੂੰ ਕਸਰ ਹੋ ਗਈ, ਨੀ ਭੂਤ।